ਸਤਿ ਸ੍ਰੀ ਅਕਾਲ, ਅੱਜ ਅਸੀਂ ਤੁਹਾਨੂੰ ਸਾਰਿਆਂ ਨੂੰ The magic book ਬਾਰੇ ਪੰਜਾਬੀ ਵਿੱਚ ਚੰਗੀ ਤਰ੍ਹਾਂ ਦੱਸਾਂਗੇ। ਤੀਜੇ ਦਿਨ ਦਾ ਜਾਦੂਈ ਕੁਨੈਕਸ਼ਨ। ਕਲਪਨਾ ਕਰੋ ਕਿ ਤੁਸੀਂ ਇਸ ਧਰਤੀ 'ਤੇ ਰਹਿਣ ਵਾਲੇ ਇਕੱਲੇ ਵਿਅਕਤੀ ਹੋ। ਅਜਿਹੀ ਸਥਿਤੀ ਵਿੱਚ, ਤੁਹਾਨੂੰ ਕੁਝ ਕਰਨ ਦੀ ਕੋਈ ਇੱਛਾ ਨਹੀਂ ਹੋਵੇਗੀ। ਪੇਂਟਿੰਗ ਬਣਾਉਣ ਦਾ ਕੀ ਮਤਲਬ ਜੇ ਕੋਈ ਇਸ ਨੂੰ ਨਹੀਂ ਦੇਖ ਸਕਦਾ? ਜੇਕਰ ਕੋਈ ਸੁਣ ਨਹੀਂ ਸਕਦਾ ਤਾਂ ਕਿਸੇ ਵੀ ਕਿਸਮ ਦਾ ਸੰਗੀਤ ਬਣਾਉਣ ਦਾ ਕੀ ਮਤਲਬ ਹੈ? ਕਿਸੇ ਵੀ ਚੀਜ਼ ਦੀ ਘਾਤ ਕੱਢਣ ਦਾ ਕੀ ਮਤਲਬ ਹੈ ਜੇ ਕੋਈ ਇਸਦੀ ਵਰਤੋਂ ਨਹੀਂ ਕਰ ਸਕਦਾ? ਇੱਕ ਥਾਂ ਤੋਂ ਦੂਜੀ ਥਾਂ ਜਾਣ ਦਾ ਕੋਈ ਕਾਰਨ ਨਹੀਂ ਹੋਵੇਗਾ, ਕਿਉਂਕਿ ਹਰ ਨਵੀਂ ਥਾਂ 'ਤੇ ਤੁਸੀਂ ਜਾਓਗੇ, ਉਹ ਪੁਰਾਣੀ ਜਗ੍ਹਾ ਦੇ ਸਮਾਨ ਹੋਵੇਗਾ, ਯਾਨੀ ਉੱਥੇ ਕੋਈ ਨਹੀਂ ਹੋਵੇਗਾ। ਤੁਹਾਡੇ ਜੀਵਨ ਵਿੱਚ ਕੋਈ ਖੁਸ਼ੀ ਜਾਂ ਖੁਸ਼ੀ ਨਹੀਂ ਹੋਵੇਗੀ। ਹੋਰ ਲੋਕਾਂ ਨਾਲ ਸੰਬੰਧ ਅਤੇ ਅਨੁਭਵ ਤੁਹਾਨੂੰ ਜ਼ਿੰਦਗੀ ਵਿੱਚ ਖੁਸ਼ੀ, ਅਰਥ ਅਤੇ ਉਦੇਸ਼ ਦਿੰਦੇ ਹਨ। ਇਹੀ ਕਾਰਨ ਹੈ ਕਿ ਤੁਹਾਡੇ ਰਿਸ਼ਤੇ ਤੁਹਾਡੀ ਜ਼ਿੰਦਗੀ ਨੂੰ ਕਿਸੇ ਵੀ ਚੀਜ਼ ਨਾਲੋਂ ਜ਼ਿਆਦਾ ਪ੍ਰਭਾਵਿਤ ਕਰਦੇ ਹਨ। ਤੁਹਾਡੇ ਸੁਪਨਿਆਂ ਦਾ ਜੀਵਨ ਬਣਾਉਣ ਲਈ, ਇਹ ਸਮਝਣਾ ਜ਼ਰੂਰੀ ਹੈ ਕਿ ਤੁਹਾਡੇ ਰਿਸ਼ਤੇ ਇਸ ਸਮੇਂ ਤੁਹਾਡੀ ਜ਼ਿੰਦਗੀ ਨੂੰ ਕਿਵੇਂ ਪ੍ਰਭਾਵਤ ਕਰ ਰਹੇ ਹਨ ਅਤੇ ਕਿਵੇਂ ਉਹ ਧੰਨਵਾਦ ਦੇ ਸਭ ਤੋਂ ਸ਼ਕਤੀਸ਼ਾਲੀ ਸਾਧਨ ਬਣ ਸਕਦੇ ਹਨ ਅਤੇ ਤੁਹਾਡੀ ਜ਼ਿੰਦਗੀ ਨੂੰ ਜਾਦੂਈ ਢੰਗ ਨਾਲ ਬਦਲ ਸਕਦੇ ਹਨ। ਅਤੀਤ ਦੇ ਮਹਾਨ ਚਿੰਤਕਾਂ ਦੀ ਬੁੱਧੀ ਦੀ ਪੁਸ਼ਟੀ ਕਰ ਰਿਹਾ ਹੈ। ਖੋਜ ਅਧਿਐਨ ਦਰਸਾਉਂਦੇ ਹਨ ਕਿ ਜੋ ਲੋਕ ਸ਼ੁਕਰਗੁਜ਼ਾਰੀ ਦਾ ਅਭਿਆਸ ਕਰਦੇ ਹਨ ਉਹ ਦੂਜਿਆਂ ਦੇ ਨੇੜੇ ਹੁੰਦੇ ਹਨ, ਪਰਿਵਾਰ ਅਤੇ ਦੋਸਤਾਂ ਨਾਲ ਵਧੇਰੇ ਜੁੜੇ ਹੁੰਦੇ ਹਨ, ਅਤੇ ਦੂਜੇ ਲੋਕਾਂ ਦੇ ਮਨਾਂ ਵਿੱਚ ਇੱਕ ਬਿਹਤਰ ਸਵੈ-ਚਿੱਤਰ ਰੱਖਦੇ ਹਨ। ਪਰ ਖੋਜ ਅਧਿਐਨਾਂ ਤੋਂ ਸ਼ਾਇਦ ਸਭ ਤੋਂ ਹੈਰਾਨੀਜਨਕ ਖੋਜ ਇਹ ਹੈ ਕਿ ਕਿਸੇ ਹੋਰ ਵਿਅਕਤੀ ਬਾਰੇ ਹਰ ਸ਼ਿਕਾਇਤ, ਚਾਹੇ ਵਿਚਾਰਧਾਰਕ ਜਾਂ ਮੌਖਿਕ, ਰਿਸ਼ਤੇ ਦੇ ਵਧਣ-ਫੁੱਲਣ ਲਈ ਉਸ ਵਿਅਕਤੀ ਬਾਰੇ ਸਕਾਰਾਤਮਕ ਭਾਵਨਾਵਾਂ ਦੇ ਨਾਲ ਹੋਣੀ ਚਾਹੀਦੀ ਹੈ। ਜੇਕਰ ਹਰ ਸ਼ਿਕਾਇਤ ਲਈ ਅਸ਼ੀਰਵਾਦ ਦੀ ਗਿਣਤੀ ਦਸ ਤੋਂ ਘੱਟ ਹੋਵੇ ਤਾਂ ਰਿਸ਼ਤਾ ਠੀਕ ਹੋਣ ਲੱਗ ਪੈਂਦਾ ਹੈ ਅਤੇ ਜੇਕਰ ਵਿਆਹੁਤਾ ਰਿਸ਼ਤਾ ਹੋਵੇ ਤਾਂ ਤਲਾਕ ਦੀ ਸਥਿਤੀ ਵੀ ਆ ਸਕਦੀ ਹੈ। ਸ਼ੁਕਰਗੁਜ਼ਾਰੀ ਰਿਸ਼ਤਿਆਂ ਨੂੰ ਨਿਖਾਰਦੀ ਹੈ। ਜਦੋਂ ਤੁਸੀਂ ਕਿਸੇ ਰਿਸ਼ਤੇ ਲਈ ਆਪਣੀ ਸ਼ੁਕਰਗੁਜ਼ਾਰੀ ਵਧਾਉਂਦੇ ਹੋ, ਤਾਂ ਤੁਸੀਂ ਜਾਦੂਈ ਤੌਰ 'ਤੇ ਇਸ ਵਿੱਚ ਖੁਸ਼ੀ ਅਤੇ ਚੰਗੀਆਂ ਚੀਜ਼ਾਂ ਦੀ ਭਰਪੂਰਤਾ ਪਾਓਗੇ। ਯਾਦ ਰੱਖੋ, ਰਿਸ਼ਤਿਆਂ ਲਈ ਸ਼ੁਕਰਗੁਜ਼ਾਰੀ ਸਿਰਫ਼ ਤੁਹਾਡੇ ਰਿਸ਼ਤੇ ਨਹੀਂ ਬਦਲਦੀ, ਇਹ ਤੁਹਾਨੂੰ ਵੀ ਬਦਲਦਾ ਹੈ। ਇਸ ਸਮੇਂ ਤੁਹਾਡਾ ਸੁਭਾਅ ਭਾਵੇਂ ਕੋਈ ਵੀ ਹੋਵੇ, ਸ਼ੁਕਰਗੁਜ਼ਾਰੀ ਤੁਹਾਨੂੰ ਵਧੇਰੇ ਧੀਰਜ, ਸਮਝ, ਦਇਆ ਅਤੇ ਦਿਆਲਤਾ ਪ੍ਰਦਾਨ ਕਰੇਗੀ। ਅਤੇ ਇੱਕ ਸਮਾਂ ਆਵੇਗਾ ਜਦੋਂ ਤੁਸੀਂ ਆਪਣੇ ਆਪ ਨੂੰ ਪਛਾਣ ਵੀ ਨਹੀਂ ਸਕੋਗੇ। ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਤੁਸੀਂ ਜੋ ਚਿੜਚਿੜਾ ਮਹਿਸੂਸ ਕਰਦੇ ਹੋ, ਉਹ ਦੂਰ ਹੋ ਜਾਵੇਗੀ। ਰਿਸ਼ਤਿਆਂ ਨੂੰ ਲੈ ਕੇ ਤੁਹਾਡੇ ਮਨ ਵਿੱਚ ਜੋ ਸ਼ਿਕਾਇਤਾਂ ਸਨ ਉਹ ਦੂਰ ਹੋ ਜਾਣਗੀਆਂ।
ਇਹ ਇਸ ਲਈ ਹੈ ਕਿਉਂਕਿ ਜਦੋਂ ਤੁਸੀਂ ਕਿਸੇ ਹੋਰ ਵਿਅਕਤੀ ਲਈ ਸੱਚਮੁੱਚ ਸ਼ੁਕਰਗੁਜ਼ਾਰ ਹੁੰਦੇ ਹੋ, ਤਾਂ ਤੁਸੀਂ ਉਹਨਾਂ ਬਾਰੇ ਕੁਝ ਵੀ ਬਦਲਣ ਦੀ ਇੱਛਾ ਨਹੀਂ ਰੱਖਦੇ। ਤੁਸੀਂ ਉਸਦੀ ਆਲੋਚਨਾ ਨਹੀਂ ਕਰੋਗੇ, ਉਸਦੇ ਬਾਰੇ ਸ਼ਿਕਾਇਤ ਨਹੀਂ ਕਰੋਗੇ, ਜਾਂ ਉਸਨੂੰ ਦੋਸ਼ੀ ਨਹੀਂ ਠਹਿਰਾਓਗੇ ਕਿਉਂਕਿ ਤੁਸੀਂ ਉਸਦੇ ਚੰਗੇ ਗੁਣਾਂ ਬਾਰੇ ਸ਼ੁਕਰਗੁਜ਼ਾਰ ਮਹਿਸੂਸ ਕਰਨ ਵਿੱਚ ਬਹੁਤ ਰੁੱਝੇ ਹੋਵੋਗੇ। ਵਾਸਤਵ ਵਿੱਚ, ਤੁਸੀਂ ਉਹਨਾਂ ਚੀਜ਼ਾਂ ਨੂੰ ਦੇਖਣ ਦੇ ਯੋਗ ਨਹੀਂ ਹੋਵੋਗੇ ਜਿਨ੍ਹਾਂ ਬਾਰੇ ਤੁਸੀਂ ਸ਼ਿਕਾਇਤ ਕੀਤੀ ਸੀ। ਤੀਜੇ ਦਿਨ ਦਾ ਜਾਦੂਈ ਕੁਨੈਕਸ਼ਨ। ਸੰਤਾਲੀ। ਅਸੀਂ ਉਹਨਾਂ ਪਲਾਂ ਵਿੱਚ ਹੀ ਜ਼ਿੰਦਾ ਹਾਂ ਜਦੋਂ ਸਾਡੇ ਦਿਲ ਸਾਡੇ ਖ਼ਜ਼ਾਨਿਆਂ ਬਾਰੇ ਸੁਚੇਤ ਹੁੰਦੇ ਹਨ। ਥੋਰਨਟਨ ਵਾਈਲਡਰ ਅਠਾਰਾਂ ਸੌ ਸਤਾਨਵੇਂ ਤੋਂ ਉੱਨੀ ਸੌ ਪੰਝੱਤਰ। ਲੇਖਕ ਅਤੇ ਨਾਟਕਕਾਰ। ਸ਼ਬਦ ਬਹੁਤ ਸ਼ਕਤੀਸ਼ਾਲੀ ਹੁੰਦੇ ਹਨ, ਇਸ ਲਈ ਜਦੋਂ ਵੀ ਤੁਸੀਂ ਕਿਸੇ ਬਾਰੇ ਸ਼ਿਕਾਇਤ ਕਰਦੇ ਹੋ, ਤਾਂ ਤੁਸੀਂ ਅਸਲ ਵਿੱਚ ਆਪਣੀ ਜ਼ਿੰਦਗੀ ਨੂੰ ਨੁਕਸਾਨ ਪਹੁੰਚਾ ਰਹੇ ਹੋ। ਇਹ ਤੁਹਾਡੀ ਜ਼ਿੰਦਗੀ ਹੈ, ਜਿਸ ਵਿੱਚ ਮੁਸ਼ਕਲਾਂ ਆਉਣਗੀਆਂ। ਆਕਰਸ਼ਣ ਦੇ ਨਿਯਮ ਦੇ ਅਨੁਸਾਰ, ਤੁਸੀਂ ਜੋ ਵੀ ਸੋਚਦੇ ਹੋ ਜਾਂ ਕਿਸੇ ਹੋਰ ਵਿਅਕਤੀ ਬਾਰੇ ਕਹਿੰਦੇ ਹੋ, ਤੁਸੀਂ ਇਸ ਨੂੰ ਆਪਣੀ ਜ਼ਿੰਦਗੀ ਵਿੱਚ ਲਿਆਉਂਦੇ ਹੋ। ਇਸੇ ਲਈ ਦੁਨੀਆ ਦੇ ਮਹਾਨ ਲੋਕਾਂ ਅਤੇ ਅਧਿਆਪਕਾਂ ਨੇ ਸਾਨੂੰ ਸ਼ੁਕਰਗੁਜ਼ਾਰ ਹੋਣ ਦੀ ਸਲਾਹ ਦਿੱਤੀ ਹੈ। ਉਹ ਜਾਣਦਾ ਸੀ ਕਿ ਤੁਸੀਂ ਸਭ ਤੋਂ ਵੱਧ ਪ੍ਰਾਪਤ ਕਰ ਸਕਦੇ ਹੋ। ਆਪਣੀ ਜ਼ਿੰਦਗੀ ਵਿੱਚ ਜਾਦੂਈ ਤਰੱਕੀ ਤਾਂ ਹੀ ਕਰ ਸਕਦੇ ਹੋ ਜਦੋਂ ਤੁਸੀਂ ਦੂਜਿਆਂ ਦੇ ਓਨੇ ਹੀ ਸ਼ੁਕਰਗੁਜ਼ਾਰ ਹੋ ਜਿੰਨੇ ਉਹ ਆਪਣੇ ਲਈ ਹਨ। ਜੇ ਤੁਹਾਡੇ ਨਜ਼ਦੀਕੀ ਹਰ ਕੋਈ ਕਹੇ, "ਮੈਂ ਤੁਹਾਨੂੰ ਉਸੇ ਤਰ੍ਹਾਂ ਪਿਆਰ ਕਰਦਾ ਹਾਂ ਜਿਵੇਂ ਤੁਸੀਂ ਹੋ," ਤੁਸੀਂ ਕਿਵੇਂ ਮਹਿਸੂਸ ਕਰੋਗੇ? ਅੱਜ ਦਾ ਜਾਦੂਈ ਅਭਿਆਸ ਲੋਕਾਂ ਦੇ ਮੌਜੂਦਾ ਰੂਪ ਲਈ ਸ਼ੁਕਰਗੁਜ਼ਾਰ ਹੋਣਾ ਹੈ। ਭਾਵੇਂ ਤੁਹਾਡੇ ਸਾਰੇ ਰਿਸ਼ਤੇ ਇਸ ਸਮੇਂ ਚੰਗੇ ਹਨ, ਪਰ ਇਸ ਅਭਿਆਸ ਤੋਂ ਬਾਅਦ ਉਹ ਬਹੁਤ ਮਿੱਠੇ ਹੋ ਜਾਣਗੇ। ਅਤੇ ਜਦੋਂ ਤੁਸੀਂ ਹਰ ਵਿਅਕਤੀ ਵਿੱਚ ਚੰਗੀਆਂ ਚੀਜ਼ਾਂ ਲੱਭਦੇ ਹੋ ਜਿਸ ਲਈ ਤੁਸੀਂ ਸ਼ੁਕਰਗੁਜ਼ਾਰ ਹੋ, ਤਾਂ ਤੁਸੀਂ ਦੇਖੋਗੇ ਕਿ ਧੰਨਵਾਦ ਇਸਦਾ ਜਾਦੂ ਕੰਮ ਕਰਦਾ ਹੈ। ਫਿਰ ਤੁਹਾਡੇ ਰਿਸ਼ਤੇ ਮਜ਼ਬੂਤ, ਵਧੇਰੇ ਸੰਪੂਰਨ ਅਤੇ ਅਮੀਰ ਹੋਣਗੇ ਜਿੰਨਾ ਤੁਸੀਂ ਕਦੇ ਕਲਪਨਾ ਨਹੀਂ ਕੀਤੀ ਸੀ। ਸ਼ੁਕਰਗੁਜ਼ਾਰ ਹੋਣ ਲਈ ਆਪਣੇ ਤਿੰਨ ਨਜ਼ਦੀਕੀ ਰਿਸ਼ਤੇ ਚੁਣੋ। ਤੁਸੀਂ ਆਪਣੀ ਪਤਨੀ, ਪੁੱਤਰ ਅਤੇ ਪਿਤਾ ਦੀ ਚੋਣ ਕਰ ਸਕਦੇ ਹੋ ਜਾਂ ਆਪਣੀ ਚੋਣ ਕਰ ਸਕਦੇ ਹੋ। ਜਾਦੂ। ਤੁਸੀਂ ਬੁਆਏਫ੍ਰੈਂਡ, ਬਿਜ਼ਨਸ ਪਾਰਟਨਰ ਅਤੇ ਭੈਣ ਚੁਣ ਸਕਦੇ ਹੋ। ਤੁਸੀਂ ਆਪਣੇ ਸਭ ਤੋਂ ਚੰਗੇ ਦੋਸਤ, ਦਾਦੀ ਅਤੇ ਚਾਚੇ ਦੀ ਚੋਣ ਕਰ ਸਕਦੇ ਹੋ। ਤੁਸੀਂ ਕੋਈ ਵੀ ਤਿੰਨ ਰਿਸ਼ਤੇ ਚੁਣ ਸਕਦੇ ਹੋ ਜਿਨ੍ਹਾਂ ਨੂੰ ਤੁਸੀਂ ਮਹੱਤਵਪੂਰਨ ਸਮਝਦੇ ਹੋ। ਬਸ, ਇਹ ਜ਼ਰੂਰੀ ਹੈ ਕਿ ਤੁਹਾਡੇ ਕੋਲ ਹਰੇਕ ਸੰਬੰਧਤ ਵਿਅਕਤੀ ਦੀਆਂ ਤਸਵੀਰਾਂ ਹੋਣ। ਉਹ ਤਸਵੀਰ ਇਕੱਲੇ ਉਸ ਵਿਅਕਤੀ ਦੀ ਹੋ ਸਕਦੀ ਹੈ ਜਾਂ ਤੁਸੀਂ ਉਸ ਵਿੱਚ ਉਸ ਵਿਅਕਤੀ ਨਾਲ ਮੌਜੂਦ ਹੋ ਸਕਦੇ ਹੋ।
ਇੱਕ ਵਾਰ ਜਦੋਂ ਤੁਸੀਂ ਆਪਣੇ ਤਿੰਨ ਟਾਈ ਅਤੇ ਫੋਟੋ ਚੁਣ ਲੈਂਦੇ ਹੋ, ਤਾਂ ਤੁਸੀਂ ਜਾਦੂ ਨੂੰ ਮੋਸ਼ਨ ਵਿੱਚ ਸੈੱਟ ਕਰਨ ਲਈ ਤਿਆਰ ਹੋ। ਵਾਪਸ ਬੈਠੋ ਅਤੇ ਉਹਨਾਂ ਚੀਜ਼ਾਂ ਬਾਰੇ ਸੋਚੋ ਜਿਨ੍ਹਾਂ ਲਈ ਤੁਸੀਂ ਹਰੇਕ ਵਿਅਕਤੀ ਬਾਰੇ ਸਭ ਤੋਂ ਵੱਧ ਸ਼ੁਕਰਗੁਜ਼ਾਰ ਹੋ। ਉਸ ਵਿਅਕਤੀ ਬਾਰੇ ਤੁਹਾਨੂੰ ਸਭ ਤੋਂ ਵੱਧ ਪਿਆਰ ਕਰਨ ਵਾਲੇ ਗੁਣ ਕੀ ਹਨ? ਉਸ ਦੇ ਸਭ ਤੋਂ ਵਧੀਆ ਗੁਣ ਕੀ ਹਨ? ਤੁਸੀਂ ਉਸ ਦੇ ਧੀਰਜ, ਸੁਣਨ ਦੀ ਯੋਗਤਾ, ਪ੍ਰਤਿਭਾ, ਤਾਕਤ, ਸਿਆਣਪ, ਬੁੱਧੀ, ਹਾਸੇ, ਹਾਸੇ ਦੀ ਭਾਵਨਾ, ਅੱਖਾਂ, ਮੁਸਕਰਾਹਟ, ਜਾਂ ਦਿਆਲੂ ਦਿਲ ਲਈ ਧੰਨਵਾਦੀ ਹੋ ਸਕਦੇ ਹੋ। ਤੁਸੀਂ ਉਹਨਾਂ ਚੀਜ਼ਾਂ ਲਈ ਸ਼ੁਕਰਗੁਜ਼ਾਰ ਹੋ ਸਕਦੇ ਹੋ ਜੋ ਤੁਸੀਂ ਉਸ ਵਿਅਕਤੀ ਨਾਲ ਸਭ ਤੋਂ ਵੱਧ ਆਨੰਦ ਮਾਣਦੇ ਹੋ। ਜਾਂ ਤੁਹਾਨੂੰ ਉਹ ਸਮਾਂ ਯਾਦ ਹੋ ਸਕਦਾ ਹੈ ਜਦੋਂ ਵਿਅਕਤੀ ਨੇ ਤੁਹਾਡਾ ਸਮਰਥਨ ਕੀਤਾ, ਤੁਹਾਡੀ ਪਰਵਾਹ ਕੀਤੀ, ਜਾਂ ਤੁਹਾਡਾ ਸਮਰਥਨ ਕੀਤਾ। ਇਸ ਬਾਰੇ ਸੋਚਣ ਲਈ ਇੱਕ ਪਲ ਕੱਢੋ ਕਿ ਤੁਸੀਂ ਉਸ ਵਿਅਕਤੀ ਬਾਰੇ ਕਿਸ ਲਈ ਸ਼ੁਕਰਗੁਜ਼ਾਰ ਹੋ। ਇਸ ਤੋਂ ਬਾਅਦ, ਉਸ ਦੀ ਤਸਵੀਰ ਆਪਣੇ ਸਾਹਮਣੇ ਰੱਖੋ ਅਤੇ, ਪੈਨ, ਨੋਟਬੁੱਕ ਲੈ ਕੇ ਜਾਂ ਕੰਪਿਊਟਰ ਦੇ ਸਾਹਮਣੇ ਬੈਠ ਕੇ, ਉਸ ਦੇ ਪੰਜ ਗੁਣ ਚੁਣੋ, ਜਿਸ ਲਈ ਤੁਸੀਂ ਬਹੁਤ ਧੰਨਵਾਦੀ ਹੋ। ਜਦੋਂ ਤੁਸੀਂ ਪੰਜ ਗੁਣਾਂ ਦੀ ਸੂਚੀ ਬਣਾਉਂਦੇ ਹੋ, ਤਾਂ ਵਿਅਕਤੀ ਦੀ ਫੋਟੋ ਦੇਖੋ। ਧੰਨਵਾਦ ਸ਼ਬਦ ਦੇ ਨਾਲ ਸ਼ੁਰੂ ਹੋਣ ਵਾਲੇ ਹਰੇਕ ਵਾਕ ਦਾ ਨਾਮ ਲਿਖੋ। ਇਹ ਵੀ ਲਿਖੋ ਕਿ ਤੁਸੀਂ ਕਿਸ ਲਈ ਸ਼ੁਕਰਗੁਜ਼ਾਰ ਹੋ। ਤੁਹਾਡਾ ਧੰਨਵਾਦ। ਉਸਦਾ ਨਾਮ। ਕਿਉਂਕਿ। ਕੀ। ਤੀਜੇ ਦਿਨ ਦਾ ਜਾਦੂਈ ਕੁਨੈਕਸ਼ਨ। ਉਣੰਜਾ। ਉਦਾਹਰਨ ਲਈ, ਤੁਹਾਡਾ ਧੰਨਵਾਦ, ਜੌਨ, ਕਿਉਂਕਿ ਤੁਸੀਂ ਹਮੇਸ਼ਾ ਮੈਨੂੰ ਹੱਸਦੇ ਹੋ, ਜਾਂ ਤੁਹਾਡਾ ਧੰਨਵਾਦ, ਮੰਮੀ, ਕਿਉਂਕਿ ਤੁਸੀਂ ਕਾਲਜ ਨੂੰ ਪੂਰਾ ਕਰਨ ਵਿੱਚ ਮੇਰੀ ਮਦਦ ਕੀਤੀ। ਇੱਕ ਵਾਰ ਜਦੋਂ ਤੁਸੀਂ ਤਿੰਨੋਂ ਲੋਕਾਂ ਦੀਆਂ ਸੂਚੀਆਂ ਬਣਾ ਲੈਂਦੇ ਹੋ, ਤਾਂ ਉਹਨਾਂ ਦੀਆਂ ਫੋਟੋਆਂ ਨੂੰ ਕਿਤੇ ਰੱਖ ਕੇ ਇਸ ਜਾਦੂਈ ਅਭਿਆਸ ਨੂੰ ਜਾਰੀ ਰੱਖੋ ਜਿੱਥੇ ਤੁਸੀਂ ਉਹਨਾਂ ਨੂੰ ਅਕਸਰ ਦੇਖ ਸਕਦੇ ਹੋ। ਅੱਜ, ਜਦੋਂ ਵੀ ਤੁਸੀਂ ਉਹਨਾਂ ਦੀਆਂ ਤਸਵੀਰਾਂ ਦੇਖਦੇ ਹੋ, ਤਾਂ ਉਸ ਵਿਅਕਤੀ ਦਾ ਜਾਦੂਈ ਸ਼ਬਦ thank you ਕਹਿ ਕੇ ਧੰਨਵਾਦ ਕਰੋ ਅਤੇ ਫਿਰ ਉਸ ਵਿਅਕਤੀ ਦਾ ਨਾਮ ਕਹੋ। ਤੁਹਾਡਾ ਧੰਨਵਾਦ, ਹੇਲੀ। ਜੇਕਰ ਤੁਸੀਂ ਲੰਬੇ ਸਮੇਂ ਲਈ ਘਰ ਤੋਂ ਬਾਹਰ ਹੋ, ਤਾਂ ਉਹਨਾਂ ਫੋਟੋਆਂ ਨੂੰ ਆਪਣੇ ਬੈਗ ਜਾਂ ਜੇਬ ਵਿੱਚ ਰੱਖੋ ਅਤੇ ਦਿਨ ਵਿੱਚ ਤਿੰਨ ਵਾਰ ਇਸ ਵਿਧੀ ਦੀ ਵਰਤੋਂ ਕਰਕੇ ਉਹਨਾਂ ਨੂੰ ਦੇਖਣ ਦੀ ਕੋਸ਼ਿਸ਼ ਕਰੋ। ਹੁਣ ਤੁਸੀਂ ਜਾਣਦੇ ਹੋ ਕਿ ਆਪਣੇ ਰਿਸ਼ਤਿਆਂ ਨੂੰ ਜਾਦੂਈ ਬਣਾਉਣ ਲਈ ਸ਼ੁਕਰਗੁਜ਼ਾਰੀ ਦੀ ਜਾਦੂਈ ਸ਼ਕਤੀ ਨੂੰ ਕਿਵੇਂ ਵਰਤਣਾ ਹੈ। ਹਾਲਾਂਕਿ ਇਸ ਕਿਤਾਬ ਦੇ ਉਦੇਸ਼ਾਂ ਲਈ ਲਾਜ਼ਮੀ ਨਹੀਂ ਹੈ, ਜੇਕਰ ਤੁਸੀਂ ਹਰ ਰਿਸ਼ਤੇ ਨੂੰ ਮਹਾਨ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਹਰ ਰੋਜ਼ ਇਸ ਸ਼ਾਨਦਾਰ ਅਭਿਆਸ ਦੀ ਵਰਤੋਂ ਕਰ ਸਕਦੇ ਹੋ। ਤੁਸੀਂ ਇਸ ਨੂੰ ਉਸੇ ਕੁਨੈਕਸ਼ਨ 'ਤੇ ਜਿੰਨੀ ਵਾਰ ਚਾਹੋ ਵਰਤ ਸਕਦੇ ਹੋ।
ਤੁਸੀਂ ਆਪਣੇ ਰਿਸ਼ਤਿਆਂ ਦੀਆਂ ਚੰਗੀਆਂ ਚੀਜ਼ਾਂ ਲਈ ਜਿੰਨੇ ਜ਼ਿਆਦਾ ਸ਼ੁਕਰਗੁਜ਼ਾਰ ਹੋਵੋਗੇ, ਤੁਹਾਡੇ ਜੀਵਨ ਦੇ ਹਰ ਰਿਸ਼ਤੇ ਵਿੱਚ ਓਨੇ ਹੀ ਚਮਤਕਾਰੀ ਅਤੇ ਤੇਜ਼ੀ ਨਾਲ ਤਬਦੀਲੀਆਂ ਆਉਣਗੀਆਂ। ਪੰਜਾਹ। ਜਾਦੂ। ਜਾਦੂ ਅਭਿਆਸ ਨੰਬਰ ਤਿੰਨ। ਜਾਦੂਈ ਕੁਨੈਕਸ਼ਨ। ਇੱਕ। ਜਾਦੂਈ ਅਭਿਆਸ ਨੰਬਰ ਇੱਕ ਤੁਹਾਡੀਆਂ ਅਸੀਸਾਂ ਡਿੱਗੀਆਂ ਦਸ ਬਰਕਤਾਂ ਦੀ ਸੂਚੀ ਬਣਾਓ। ਲਿਖੋ ਕਿ ਤੁਸੀਂ ਕਿਉਂ ਸ਼ੁਕਰਗੁਜ਼ਾਰ ਹੋ। ਆਪਣੀ ਸੂਚੀ ਨੂੰ ਦੁਬਾਰਾ ਪੜ੍ਹੋ ਅਤੇ ਹਰੇਕ ਆਸ਼ੀਰਵਾਦ ਦੇ ਅੰਤ ਵਿੱਚ ਕਹੋ ਧੰਨਵਾਦ, ਧੰਨਵਾਦ, ਧੰਨਵਾਦ। ਅਤੇ ਉਸ ਬਰਕਤ ਲਈ ਵੱਧ ਤੋਂ ਵੱਧ ਸ਼ੁਕਰਗੁਜ਼ਾਰ ਮਹਿਸੂਸ ਕਰੋ। ਦੋ। ਆਪਣੇ ਤਿੰਨ ਨਜ਼ਦੀਕੀ ਰਿਸ਼ਤੇ ਅਤੇ ਹਰੇਕ ਵਿਅਕਤੀ ਦੀ ਫੋਟੋ ਚੁਣੋ। ਤਿੰਨ। ਤੁਹਾਡੇ ਸਾਹਮਣੇ ਫੋਟੋ ਦੇ ਨਾਲ, ਆਪਣੇ ਜਰਨਲ ਜਾਂ ਆਪਣੇ ਕੰਪਿਊਟਰ 'ਤੇ ਪੰਜ ਚੀਜ਼ਾਂ ਲਿਖੋ ਕਿ ਤੁਸੀਂ ਉਸ ਵਿਅਕਤੀ ਬਾਰੇ ਸਭ ਤੋਂ ਵੱਧ ਸ਼ੁਕਰਗੁਜ਼ਾਰ ਹੋ। ਚਾਰ। ਹਰ ਵਾਕ ਨੂੰ ਜਾਦੂਈ ਸ਼ਬਦ ਧੰਨਵਾਦ ਨਾਲ ਸ਼ੁਰੂ ਕਰੋ, ਫਿਰ ਉਹਨਾਂ ਦਾ ਨਾਮ ਲਿਖੋ ਅਤੇ ਤੁਸੀਂ ਕਿਸ ਲਈ ਵਿਸ਼ੇਸ਼ ਤੌਰ 'ਤੇ ਧੰਨਵਾਦੀ ਹੋ। ਪੰਜ। ਅੱਜ, ਤਿੰਨ ਫੋਟੋਆਂ ਆਪਣੇ ਨਾਲ ਰੱਖੋ ਜਾਂ ਕਿਸੇ ਅਜਿਹੀ ਥਾਂ 'ਤੇ ਰੱਖੋ ਜਿੱਥੇ ਤੁਸੀਂ ਉਹਨਾਂ ਨੂੰ ਅਕਸਰ ਦੇਖ ਸਕਦੇ ਹੋ। ਉਹਨਾਂ ਤਸਵੀਰਾਂ ਨੂੰ ਦਿਨ ਵਿੱਚ ਘੱਟੋ-ਘੱਟ ਤਿੰਨ ਵਾਰ ਦੇਖੋ। ਤਸਵੀਰ ਵਿੱਚ ਮੌਜੂਦ ਵਿਅਕਤੀ ਨੂੰ ਦੇਖੋ ਅਤੇ ਉਸ ਦਾ ਧੰਨਵਾਦ ਕਰਦੇ ਹੋਏ ਧੰਨਵਾਦ ਸ਼ਬਦ ਕਹੋ, ਉਸ ਤੋਂ ਬਾਅਦ ਉਸ ਦਾ ਨਾਮ ਦਿਓ। ਤੁਹਾਡਾ ਧੰਨਵਾਦ, ਹੇਲੀ। ਛੇ। ਅੱਜ ਰਾਤ ਨੂੰ ਸੌਣ ਤੋਂ ਪਹਿਲਾਂ, ਇੱਕ ਹੱਥ ਵਿੱਚ ਜਾਦੂ ਦੇ ਪੱਥਰ ਨੂੰ ਫੜੋ ਅਤੇ ਜਾਦੂ ਦੇ ਸ਼ਬਦ ਕਹੋ ਜੋ ਦਿਨ ਵਿੱਚ ਵਾਪਰੀ ਸਭ ਤੋਂ ਵਧੀਆ ਚੀਜ਼ ਲਈ ਧੰਨਵਾਦ ਹੈ।